ਬੋਲਣ ਦੀ ਆਜ਼ਾਦੀ ਤੇ ਡੀਸੀ ਦਾ ਵੱਡਾ ਹਮਲਾ, ਆਪਣਾ ਵਿਰੋਧ ਕਰਨ ਵਾਲਿਆਂ ਨੂੰ ਥਾਣੇ ਡੱਕਿਆ। ਫਾਜ਼ਿਲਕਾ ਦੇ ਇਤਿਹਾਸ ਵਿੱਚ ਪਹਿਲੀ ਵਾਰ ਵਾਪਰਿਆ ਹੈ, ਜਦੋਂ ਫਾਜ਼ਿਲਕਾ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਮੈਡਮ ਨੂੰ ਆਪਣਾ ਹੱਕ ਮੰਗਦੇ ਲੋਕਾਂ ਵੱਲੋਂ ਕੀਤਾ ਜਾਣ ਵਾਲਾ ਵਿਰੋਧ ਮਾਫਕ ਨਹੀਂ ਪੈ ਰਿਹਾ। ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਅਤੇ ਸਰਬ ਭਾਰਤ ਨੌਜਵਾਨ ਸਭਾ ਵੱਲੋਂ ਨਰੇਗਾ ਕਾਮਿਆਂ ਨੂੰ ਪਾਰਦਰਸ਼ੀ ਢੰਗ ਨਾਲ ਕੰਮ ਦਿਵਾਉਣ ਲਈ ਲਗਾਤਾਰ ਮੰਗ ਕੀਤੀ ਜਾ ਰਹੀ ਸੀ, ਪਰੰਤੂ ਜ਼ਿਲ੍ਹਾ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਾ ਸਰਕਣ ਕਾਰਨ ਉਹ ਵਿਰੋਧ ਕਰ ਰਹੇ ਹਨ ਅਤੇ ਡੀਸੀ ਦੇ ਲਗਾਤਾਰ ਪੁਤਲੇ ਫੂਕੇ ਜਾ ਰਹੇ ਹਨ। ਵਿਰੋਧ ਰੂਪ ਵਿੱਚ ਡੀਸੀ ਮੈਡਮ ਦੇ ਪ੍ਰਦਰਸ਼ਨਕਾਰੀਆਂ ਵੱਲੋਂ ਸ਼ਹਿਰ ਦੇ ਬਾਜ਼ਾਰਾਂ ਵਿੱਚ ਪੋਸਟਰ ਲਗਾਏ ਗਏ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਗਈ ਕਿ ਉਸ ਦਾ ਤਬਾਦਲਾ ਕੀਤਾ ਜਾਵੇ ਤਾਂ ਕਿ ਮਜ਼ਦੂਰਾਂ ਦਾ ਹੱਕ ਬਚਾਇਆ ਜਾ ਸਕੇ। ਤੈਸ਼ ਵਿੱਚ ਆਈ ਡਿਪਟੀ ਕਮਿਸ਼ਨਰ ਮੈਡਮ ਨੇ ਨਗਰ ਕੌਂਸਲ ਦੇ ਮੁਖੀ ਨੂੰ ਕਹੇ ਕਿ ਪਹਿਲਾਂ ਸਰਕਾਰੀ ਪ੍ਰਾਪਰਟੀ ਤੇ ਡੀਸੀ ਦੇ ਪੋਸਟਰ ਲਗਾਉਣ ਖਿਲਾਫ ਮੁਕੱਦਮਾ ਦਰਜ ਕਰਾਇਆ ਅਤੇ ਅੱਜ ਸ਼ਾਮ ਨੂੰ ਆਗੂਆਂ ਨੂੰ ਥਾਣਾ ਸਿਟੀ ਫਾਜ਼ਿਲਕਾ ਵਿਖੇ ਅੰਦਰ ਕਰਵਾ ਦਿੱਤਾ। ਜਿਵੇਂ ਹੀ ਇਸ ਸਬੰਧੀ ਬਾਕੀ ਦੇ ਕਾਮਰੇਡ ਆਗੂਆਂ ਨੂੰ ਪਤਾ ਲੱਗ ਗਿਆ ਤਾਂ ਉਹਨਾਂ ਨੇ ਥਾਣਾ ਸਿਟੀ ਫਾਜ਼ਿਲਕਾ ਨੂੰ ਘੇਰ ਲਿਆ ਅਤੇ ਆਪਣੇ ਆਗੂਆਂ ਨੂੰ ਛੁਡਾ ਕੇ ਦਮ ਲਿਆ। ਦੂਜੇ ਪਾਸੇ ਥਾਣਾ ਸਿਟੀ ਫਾਜ਼ਿਲਕਾ ਦੇ ਮੁਖੀ ਲੇਖ ਰਾਜ ਬੱਟੀ ਨੇ ਪੁਸ਼ਟੀ ਕਰਦਿਆਂ ਕਿਹਾ ਕਿ ਗ੍ਰਿਫਤਾਰ ਕੀਤੇ ਗਏ ਆਗੂਆਂ ਨੂੰ ਸੀਨੀਅਰ ਆਗੂਆਂ ਨਾਲ ਗੱਲਬਾਤ ਕਰਨ ਤੇ ਰਿਹਾ ਕਰ ਦਿੱਤਾ ਗਿਆ ਹੈ।
ਅਗਲੀ ਕੀ ਰਣਨੀਤੀ ਹੋਏਗੀ?
ਕਿਉਂਕਿ ਸਾਡੀ ਸੀਨੀਅਰ ਲੀਡਰਸ਼ਿਪ ਪਹੁੰਚ ਚੁੱਕੀ ਹੈ, ਉਹ ਮੀਟਿੰਗ ਕਰਕੇ ਜੋ ਵੀ ਫੈਸਲਾ ਲੈਣਗੇ, ਰੋਡ ਜਾਮ ਕਰਨਾ ਪਿਆ ਤਾਂ ਅਸੀਂ ਰੋਡ ਵੀ ਜਾਮ ਕਰਾਂਗੇ। ਪਰ ਨਾਲੋਂ ਨਾਲ ਮੈਂ ਦੱਸ ਦੇਣਾ ਚਾਹੁੰਦਾ ਵੀ ਇੱਕ ਪਾਸੇ ਸਾਥੀ ਜਿਹੜਾ ਆਪਣੇ ਨਰੇਗਾ ਮਜ਼ਦੂਰਾਂ ਦੀ ਮੰਗ ਕਰ ਰਹੇ ਸੀ ਕੰਮ ਦੀ, ਦੂਸਰੇ ਪਾਸੇ ਨਜਾਇਜ਼ ਮਾਈਨਿੰਗ ਜਿਹੜੀ ਵੱਡੇ ਪੱਧਰ ਤੇ ਹੋ ਰਹੀ ਹੈ। ਕੱਲ੍ਹ ਅਸੀਂ ਬਕਾਇਦਾ, ਪਰਸੋਂ ਦਾ ਜਿਹੜਾ ਹੈਗਾ ਸੀ ਨੂਰ ਸ਼ਾਹ ਦੇ ਏਰੀਏ ਦੇ ਵਿੱਚ, ਸੇਮ ਨਾਲੇ ਦੇ ਵਿੱਚ ਹੋ ਰਹੀ ਸੀ। ਅੱਜ ਹੁਣ ਹੀ ਜਿਹੜੀ ਦੋ ਟਰਾਲੇ ਭਰੀਚ ਰਹੇ ਨੇ ਪਿੰਡ ਨਵਾਂ ਸਲੇਮ ਸ਼ਾਹ ਦੇ ਨਾਲ, ਸਿਲੰਡਰਾਂ ਵਾਲੀ ਏਜੰਸੀ ਉਹਦੇ ਨਾਲ ਹੀ। ਡੀਐਸਪੀ ਨਾਲ ਵੀ ਗੱਲ ਹੋਈ ਹੈ, ਐਸਐਚਓ ਸਦਰ ਫਾਜ਼ਿਲਕਾ ਨਾਲ ਵੀ ਗੱਲਬਾਤ ਹੋਈ ਹੈ, ਪਰ ਉਹਦੇ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ। ਜਿਹੜੀ ਵੱਡੇ ਕਰੋੜਾਂ ਰੁਪਈਆਂ ਦਾ ਸਰਕਾਰ ਨੂੰ ਚੂਨਾ ਲਗਾਇਆ ਜਾ ਰਿਹਾ ਹੈ, ਪਰ ਜਿਹੜੇ ਆਪਣੇ ਹੱਕਾਂ ਦੀ ਖਾਤਰ ਆਪਣੇ ਹੱਕ ਮੰਗਦੇ ਨੇ, ਮਜ਼ਦੂਰਾਂ ਨੂੰ ਕੰਮ ਦਿਵਾਉਣਾ ਚਾਹੁੰਦੇ ਨੇ, ਦਸਾਂ ਨਹੁੰਆਂ ਦੀ ਕਿਰਤ ਕਮਾਈ, ਉਹਨਾਂ ਨੂੰ ਫੜ ਫੜ ਕੇ ਅੰਦਰ ਕੀਤਾ ਜਾ ਰਿਹਾ ਹੈ। ਇਹ ਕਾਹਦਾ ਕਾਨੂੰਨ ਹੈ ਇਹ? ਕਿਉਂਕਿ ਜਿਹੜੀਆਂ ਚੋਰ ਮੋਰੀਆਂ ਜਾਂ ਜਿਹੜੀ ਇੱਥੋਂ ਦੀ ਡੀਸੀ ਮੈਡਮ ਕਰਪਟ ਹੈ, ਉਹਦੇ ਖਿਲਾਫ ਜੇ ਚੋਰ ਨੂੰ ਚੋਰ ਨਾ ਕਵਾਂਗੇ ਤਾਂ ਹੋਰ ਕੀ ਕਵਾਂਗੇ? ਕਿਉਂਕਿ ਲਗਭਗ ਨੌ ਪੁਤਲੇ ਉਹਦੇ ਫੂਕ ਚੁੱਕੇ ਆ ਡੀਸੀ ਮੈਡਮ ਦੇ। ਪਹਿਲੀ ਵਾਰ ਹੀ ਜੇ ਉਹ ਇਨਸਾਨੀਅਤ ਨਾਤੇ ਕੰਮ ਕਰਨਾ ਚਾਹੁੰਦੀ ਮਜ਼ਦੂਰਾਂ ਨੂੰ, ਤੇ ਦੂਜੀ ਸਰਕਾਰ ਜਿਹੜੀ ਰਾਜਨੀਤੀ ਪਾਰਟੀ ਹੈ, ਉਹਦੇ 100 ਵਿੱਚੋਂ 70% ਕੰਮ ਕਰ ਦੇਵੇ, ਸਾਡੇ 30 ਕਰ ਦਿੰਦੇ। ਪਰ ਇਹ ਤਾਂ ਨਹੀਂ ਵੀ ਸਾਡੇ 30 ਵੀ ਨਾ ਹੋਵਣ ਤੇ ਉਹਨਾਂ ਦੇ 100 ਦੇ 100 ਕਰਨ। ਇਸ ਤਰ੍ਹਾਂ ਤਾਂ ਅਸੀਂ ਨਾ ਤਾਂ ਪਹਿਲੇ ਹੋਣ ਦਿੱਤਾ ਤੇ ਨਾ ਹੀ ਹੁਣ ਹੋਣ ਦਿਆਂਗੇ।
ਡੀਸੀ ਮੈਡਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ ਨਹੀਂ ਚੱਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕਾਸ਼ਾਹੀ ਨਹੀਂ ਚੱਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਨਜਾਇਜ਼ ਅਰੈਸਟ ਕੀਤੇ ਸਾਥੀ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਨਜਾਇਜ਼ ਤੌਰ ਤੇ ਅਰੈਸਟ ਕੀਤੇ ਸਾਥੀ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਅੱਜ ਜਿਹੜਾ ਆਪਾਂ
ਪ੍ਰਦਰਸ਼ਨ ਕਰ ਰਹੇ ਹਾਂ। ਇਹ ਪ੍ਰਦਰਸ਼ਨ ਆਪਣੇ ਤਿੰਨ ਸਾਥੀ ਜਿਹੜੇ ਉਹਨਾਂ ਨੇ ਅਰੈਸਟ ਕਰ ਲਏ ਸਨ। ਅਰੈਸਟ ਦਾ ਸਾਥੀ ਨੇ ਦੱਸਿਆ ਤੁਹਾਨੂੰ ਕਿ ਨਰੇਗਾ ਦਾ ਕੰਮ ਜਿਹੜਾ ਇੱਕੋ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਦੇ ਮੁਤਾਬਕ ਚਲਾ ਰਹੇ ਨੇ ਨਰੇਗਾ ਨੂੰ, ਉਹਨੂੰ ਠੀਕ ਢੰਗ ਨਾਲ ਦੂਸਰੀਆਂ ਪਾਰਟੀਆਂ ਨੂੰ ਬਿਲਕੁਲ ਨੇੜੇ ਨਹੀਂ ਲੱਗਣ ਦੇ ਰਹੇ। ਇਸ ਕਰਕੇ ਆਪਾਂ ਉਹਨਾਂ ਲਈ ਰੋਸ ਪ੍ਰਦਰਸ਼ਨ ਕਈ ਦਿਨਾਂ ਤੋਂ ਕਰ ਰਹੇ ਹਾਂ। ਇਸ ਰੋਸ ਪ੍ਰਦਰਸ਼ਨ ਕਰਕੇ ਉਹਨਾਂ ਨੇ ਅੱਜ ਸਾਡੀ ਅਰੈਸਟ ਪਾਈ ਆਗੂਆਂ ਦੀ। ਤਾਂ ਆਰਜੈਂਟ ਜਿਹੜਾ ਝੋਨੇ ਲੱਗਣ ਦੇ ਵਿੱਚ ਸਾਰੇ ਦੇ ਸਾਰੇ ਬੰਦੇ ਜਿੰਨੇ ਨੇ, ਮੇਰੇ ਖਿਆਲ 99% ਖੇਤਾਂ ਵਿੱਚ ਝੋਨੇ ਸਨ। ਮੈਂ ਆਪ ਖੁਦ ਖੇਤ ਸੀ ਤੇ ਸਾਰੇ ਖੇਤਾਂ ਦੇ ਵਿੱਚੋਂ ਕੰਮ ਛੱਡ ਕੇ ਜਿਹੜੇ ਇਸ ਟਾਈਮ ਮੌਕੇ ਤੇ ਆਏ ਨੇ। ਹੁਣ ਇੱਥੇ ਆਉਣ ਤੇ ਸਾਥੀ ਸੁਰਿੰਦਰ ਤੇ ਮੈਂ ਦੋਨਾਂ ਨੇ ਰਾਏ ਬਣਾਈ ਸੀ ਵੀ ਰਾਤ ਸਾਰੀ ਰਾਤ ਇੱਥੇ ਰਿਹਾ ਜਾਵੇ ਤੇ ਅਗਲੇ ਦਿਨ ਘੱਟੋ ਘੱਟ 1000 ਦੀ ਗਿਣਤੀ 'ਚ ਆਪਣੇ ਵਰਕਰ ਆਣ ਤੇ ਜਾਮ ਲਾਇਆ ਜਾਵੇ। ਸਵੇਰੇ ਇਹ ਪ੍ਰੋਗਰਾਮ ਬਣਾਇਆ, ਪਰ ਚਲੋ ਉਹਨਾਂ ਨੇ ਆਪਸ ਵਿੱਚ ਰਾਏ ਕੀਤੀ, ਕੋਈ ਅਸੀਂ ਖੰਡ ਖਾਂਦੇ ਨਹੀਂ ਬਹਿੰਦੇ ਇੱਥੇ ਧਰਨੇ ਤੇ, ਮੱਛਰ 'ਚ ਰਹਿਣਾ, ਤਤੀਆਂ ਸੜਕਾਂ ਤੇ ਰਹਿਣਾ, ਇਹ ਬਹੁਤ ਔਖਾ ਕੰਮ ਹੈ। ਗੱਲਾਂ ਕਰਨੀਆਂ ਕੋਈ ਬਈ ਇਹ ਐਵੇਂ ਧਰਨਾ ਇਹਨਾਂ ਨੇ ਲਾਉਣਾ, ਇਹ ਉਹ ਕਿੰਨੀਆਂ ਗੱਲਾਂ ਕਰਦੇ ਨੇ ਧਰਨਿਆਂ ਦੇ ਖਿਲਾਫ। ਚਲੋ ਆਪਾਂ ਉਹਦੀ ਅਲੱਗ ਗੱਲ ਕਰਾਂਗੇ, ਪਰ ਇਹ ਸਾਨੂੰ ਪਤਾ ਵੀ ਬਹੁਤ ਔਖਾ ਲਾਉਣਾ ਧਰਨਾ। ਚਲੋ ਇਹਨਾਂ ਨੇ ਆਪਣਾ ਜਿਹੜਾ ਮੀਟਿੰਗ ਦੇਣ ਦੀ ਅਸੀਂ ਗੱਲ ਪਹਿਲਾਂ ਕਰ ਰਹੇ ਸੀ ਐਸਐਸਪੀ ਸਾਹਿਬ ਨਾਲ। ਅੱਜ ਵੀ ਮੇਰੀ ਗੱਲ ਹੋਈ ਹੈ, ਜਦੋਂ ਇਹ ਮੈਨੂੰ ਮੈਸੇਜ ਮਿਲਿਆ, ਫੋਨ ਆਇਆ ਸੁਰਿੰਦਰ ਦਾ ਕਿ ਆਪ ਉਹਨਾਂ ਨੇ ਅਰੈਸਟ ਕਰ ਲਿਆ, ਤੇ ਮੈਂ ਉਸੇ ਵੇਲੇ ਇਹਨਾਂ ਕਿਹਾ ਵੀ ਗੱਲ ਕਰ। ਮੈਂ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ, ਪਰ ਉਹਨਾਂ ਨੇ ਗੱਲ ਆਈ ਗਈ ਕਰ ਦਿੱਤੀ। ਮੈਂ ਕਿਹਾ ਚਲੋ ਠੀਕ ਹੈ, ਸਰਕਾਰਾਂ ਜਾਂ ਰਾਜੇ ਜਿਹੜੇ ਨੇ ਉਹ ਕਰਦੇ ਰਹਿੰਦੇ ਨੇ ਜ਼ੁਲਮ, ਅੱਜ ਨਹੀਂ ਹੈਗਾ, ਸਾਨੂੰ ਪਹਿਲਾਂ ਇਤਿਹਾਸ ਪੜ੍ਹਿਆ ਹੋਇਆ ਹੈ। ਜੇ ਗੁਰੂਆਂ ਦੀ ਗੱਲ ਸੁਣ ਲਈਏ ਤੇ ਉਹ ਕਹਿੰਦੇ ਨੇ ਵੀ ਤਤੀਆਂ ਤਵੀਆਂ ਤੇ ਬਿਠਾਤਾ ਸੀ। ਜੇ ਅੰਗਰੇਜ਼ਾਂ ਦੀ ਗੱਲ ਕਰੀਏ ਤਾਂ ਜਮੂਰਾਂ ਨਾਲ ਮਾਸ ਉਤਾਰ ਦਿੱਤਾ ਸੀ ਵੀ ਹੁਣ ਤਾਂ ਜ਼ਮਾਨਾ ਨਹੀਂ ਰਿਹਾ ਨਾ ਤਤੀਆਂ ਤਵੀਆਂ ਦਾ ਤੇ ਨਾ ਜਮੂਰਾਂ ਵਾਲਾ ਮਾਸ ਲਾਉਣ ਵਾਲਾ, ਹੁਣ ਤਾਂ ਅਰੈਸਟ ਕਰਕੇ ਅੰਦਰ ਕਰ ਸਕਦੇ ਨੇ। ਉਹ ਸਾਨੂੰ ਪਤਾ ਪਹਿਲਾਂ ਹੀ। ਜੇ ਇਹਨਾਂ ਨੂੰ ਭੁਲੇਖਾ ਹੋਵੇ ਵੀ ਸ਼ਾਇਦ ਇਹਨਾਂ ਨੂੰ ਨਾ ਪਤਾ ਹੋਵੇ ਵੀ ਸਾਡੇ ਤੇ ਪਰਚਾ ਦਰਜ ਹੋਣਾ ਹੈ, ਅਸੀਂ ਜੇਲ੍ਹ 'ਚ ਜਾਣਾ ਹੈ, ਉੱਥੇ ਵੀ ਚੋਰ ਵੀ ਜਾਂਦੇ ਨੇ ਤੇ ਜਿਨ੍ਹਾਂ ਨੇ ਲੜਾਈ ਲੜਨੀ ਦੇਸ਼ ਭਗਤੀ ਉਹ ਵੀ ਜਾਂਦੇ ਨੇ। ਇੱਕੋ ਥਾਂ ਇੱਕੋ ਜੇਲ੍ਹ ਹੈ, ਅਲੱਗ ਨਹੀਂ ਬਣੀ ਹੋਈ। ਚੋਰਾਂ ਨੇ ਵੀ ਉੱਥੇ ਜਾਣਾ ਹੈ ਤੇ ਦੇਸ਼ ਭਗਤਾਂ ਨੇ ਵੀ ਉੱਥੇ ਜਾਣਾ ਹੈ। ਪਰ ਇਹ ਵੀ ਅੰਤਰ ਹੈ, ਸਮਾਜ ਨੂੰ ਪਤਾ ਹੈ ਵੀ ਚੋਰ ਵੀ ਅੰਦਰ ਉੱਥੇ ਗਏ ਨੇ ਤੇ ਇਹ ਜਿਹੜੇ ਲੋਕਾਂ ਲਈ ਲੜ ਰਹੇ ਨੇ, ਜੇ ਵੀ ਨਰੇਗਾ ਲਈ ਲੜ ਕੇ ਸਾਥੀ ਅੰਦਰ ਜਾਣਗੇ, ਇਹ ਹੀਰੋ ਬਣ ਕੇ ਬਾਹਰ ਆਣਗੇ। ਸੋ ਮੈਂ ਜ਼ਿਆਦੀਆਂ ਗੱਲਾਂ ਨਾ ਕਰਾਂਗਾ ਕਿਉਂਕਿ ਵਕਤ ਇਜਾਜ਼ਤ ਨਹੀਂ ਦੇ ਰਿਹਾ। ਤੁਸੀਂ ਜਿਹੜੇ ਆਏ ਜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਕਦੇ ਲੋੜ ਪਏ ਤੇ ਜਿਹੜੇ ਅਰਜੈਂਟ ਉਸੇ ਵੇਲੇ ਕਾਲ ਜਾਏ ਤੇ ਐਸੇ ਤਰ੍ਹਾਂ ਜਿਹੜੇ ਵੱਡੀ ਗਿਣਤੀ ਵਿੱਚ ਹਾਲੇ ਕਈ ਸਾਥੀ ਜਿਹੜੇ ਆ ਰਹੇ ਨੇ, ਤੁਸੀਂ ਉਹਨਾਂ ਨੂੰ ਰੋਕੋ ਫੋਨ ਕਰਕੇ ਕਿ ਉਹ ਨਾ ਆਣ। ਜਿਹੜੇ ਤਾਲਮੇਲ ਤੁਹਾਡੇ ਨਾਲ ਜਿਨ੍ਹਾਂ ਦਾ ਜੁੜਿਆ ਹੈ, ਉਹਨਾਂ ਨੂੰ ਇਸ ਗੱਲ ਤੇ ਰੋਕ ਦਿਓ ਕਿ ਸਾਡਾ ਮਸਲਾ ਹੱਲ ਹੋ ਗਿਆ ਹੈ, ਤੁਸੀਂ ਨਾ ਆਓ। ਸੋ ਮੈਂ ਸਾਰੇ ਸਾਥੀਆਂ ਦਾ ਦੁਬਾਰਾ ਫਿਰ ਧੰਨਵਾਦ ਕਰਦਾ ਤੇ ਆਪਾਂ ਫਿਰ ਜੋ ਕੋਈ ਮੋਰਚਾ ਜਾਂ ਸੰਘਰਸ਼ ਕਰਨਾ ਪਿਆ, ਉਹਦੇ ਲਈ ਜੋ ਵੀ ਤੁਹਾਨੂੰ ਕਾਲ ਜਾਏਗੀ, ਤੁਸੀਂ ਇਸੇ ਤਰ੍ਹਾਂ ਵੱਡੀ ਗਿਣਤੀ 'ਚ ਪਹੁੰਚੋਗੇ। ਧੰਨਵਾਦ ਸਾਥੀ।
ਸਿਟੀ ਥਾਣਾ ਦੀ ਪੁਲਿਸ ਨੇ ਨਜਾਇਜ਼ ਤੌਰ ਤੇ ਹਿਰਾਸਤ 'ਚ ਲਿਆ ਸੀ। ਸੋ ਤੁਹਾਡੇ ਇਸ ਛੋਟੇ ਜਿਹੇ ਸੱਦੇ ਤੇ ਤੁਸੀਂ ਇਸ ਗਿਣਤੀ ਵਿੱਚ ਹਾਜ਼ਰ ਹੋਏ ਹੋ ਔਰ ਤੁਹਾਡੀ ਗਿਣਤੀ ਤੋਂ ਡਰਦਿਆਂ ਐਸਐਸਪੀ ਤੇ ਡੀਸੀ ਨੂੰ ਤੁਸੀਂ ਲੰਮਿਆਂ ਕੀਤਾ ਹੈ ਅੱਜ। ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਵੀ ਅਸੀਂ ਲਤਾੜ ਕੇ ਲੰਘ ਜਾਂਗੇ, ਇਹ ਜਿਹੜਾ ਲਾਲ ਝੰਡਾ ਹੈ, ਇਹ ਲਿੱਤਰਦਾ ਨਹੀਂ, ਇਹ ਹਮੇਸ਼ਾ ਉੱਚਾ ਰਹਿੰਦਾ ਹੈ ਔਰ ਉੱਚਾ ਰਹੇਗਾ। ਅੱਜ ਤੁਹਾਡੀ ਜਿੱਤ ਹੋਈ ਹੈ। ਤੁਹਾਡੇ ਬੰਦੇ ਜਿਹੜੇ ਜਿਹੜੇ ਨਜਾਇਜ਼ ਤੌਰ ਤੇ ਹਿਰਾਸਤ ਵਿੱਚ ਲਏ ਸੀ, ਉਹਨਾਂ ਨੂੰ ਬਾਇੱਜ਼ਤ ਛੱਡ ਦਿੱਤਾ ਹੈ।
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸੀਪੀਆਈ ਜਿੰਦਾਬਾਦ! ਸੀਪੀਆਈ ਜਿੰਦਾਬਾਦ!
ਜਿਹੜੇ ਮਕਸਦ ਵਾਸਤੇ ਆਪਾਂ ਲੜ ਰਹੇ ਸੀ ਨਰੇਗਾ ਦੇ ਸਬੰਧ ਦੇ ਵਿੱਚ, ਜਿਹੜਾ ਡੀਸੀ ਮੈਡਮ ਦੇ ਆਪਾਂ ਪੋਸਟਰ ਲਾ ਰਹੇ ਸੀ ਕਿ ਸਾਨੂੰ ਕੰਮ ਨਹੀਂ ਦਿੱਤਾ ਜਾ ਰਿਹਾ ਨਰੇਗਾ ਕਾਮਿਆਂ ਨੂੰ, ਉਹਨਾਂ ਨੇ ਵਿਸ਼ਵਾਸ ਦਵਾਇਆ ਹੈ। ਆਪਣੇ ਨਾਲ ਜਿਹੜੇ ਇੱਥੋਂ ਦੇ ਐਸਐਚਓ ਲੇਖਰਾਜ ਬੱਟੀ ਜੀ, ਉਹ ਆਪਣੇ ਸਤਿਕਾਰਯੋਗ ਸਾਥੀ ਨੇ, ਸਾਡੇ ਭਰਾ ਨੇ, ਕਿਉਂਕਿ ਉਹਨਾਂ ਨੂੰ ਜਦੋਂ ਤੋਂ ਹੁਕਮ ਆਇਆ ਤਾਂ ਉਹਨਾਂ ਦੇ ਕਾਨੂੰਨੀ ਮੰਨ ਲਓ ਕੰਮ ਕਰਨਾ ਉਹਨਾਂ ਦਾ ਫਰਜ਼ ਬਣਦਾ ਹੈ। ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਤੁਹਾਡੀ ਮੰਗਲਵਾਰ ਜਿਹੜਾ ਡੀਸੀ ਮੈਡਮ ਦੇ ਨਾਲ ਮੀਟਿੰਗ ਕਰਾ ਕੇ ਜਿਹੜੇ ਤੁਹਾਡੇ ਬਚਦੇ ਕੰਮ ਨੇ ਨਰੇਗਾ ਦੇ ਜਾਂ ਜਿਹੜੀ ਅਸੀਂ ਕੋਈ ਦਰਖਾਸਤਾਂ ਦਿੱਤੀਆਂ ਹੋਈਆਂ ਨੇ, ਉਹ ਇਮੀਡੀਏਟਲੀ ਹੱਲ ਕੀਤੇ ਜਾਣਗੇ। ਇਹ ਤੁਹਾਡੀ ਅੱਜ ਦੀ ਜਿੱਤ ਹੈ ਤੇ ਮੈਂ ਐਸਐਚਓ ਲੇਖਰਾਜ ਬੱਟੀ ਜੀ ਨੂੰ ਕਹਿਣਾ ਵੀ ਉਹ ਸਾਡੀ ਆਏ ਹੋਏ ਸਾਥੀਆਂ ਨੂੰ ਵਿਸ਼ਵਾਸ ਦਿਵਾਉਣ ਕਿ ਜਿਹੜੀ ਮੀਟਿੰਗ ਕਰਾ ਕੇ ਤੁਹਾਡੇ ਮਸਲਿਆਂ ਦਾ ਹੱਲ ਕਰਾਵਾਂਗੇ। ਆਓ ਜੀ।
ਮੈਂ ਕਿਹਾ ਜਿਹੜੇ ਮੰਗਲਵਾਰ ਨੂੰ ਅਫਸਰਾਂ ਨਾਲ ਗੱਲ ਕਰਕੇ ਤੇ ਸਾਰੇ ਜਿਹੜੇ ਮਸਲੇ ਉਹ ਹੱਲ ਕਰਨ ਦੀ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ।
ਸੋ ਧੰਨਵਾਦ। ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!